Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਸ਼ਹਿਰ ਦੇ ਇਮਾਮਵਾੜਾ ਚੌਂਕ 'ਚ ਸਥਿਤ ਕੱਪੜਿਆਂ ਦੀ ਦੁਕਾਨ 'ਚ ਦੇਰ ਰਾਤ ਅੱਗ ਲੱਗਣ ਦੀ ਘਟਨਾ ਤੋਂ ਬਾਅਦ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਵਪਾਰੀ ਵਰਗ ਪ੍ਰਤੀ ਰਵੱਈਏ ਦੇ ਵਿਰੋਧ 'ਚ ਵਪਾਰੀ ਵਰਗ ਨੇ ਵਪਾਰ ਮੰਡਲ ਦੇ ਪ੍ਰਧਾਨ ਦਰਸ਼ਨ ਮਹਾਜਨ ਦੀ ਪ੍ਰਧਾਨਗੀ ਹੇਠ ਸਥਾਨਕ ਡਾਕਖਾਨਾ ਚੌਂਕ 'ਚ ਧਰਨਾ ਲਗਾ ਦਿੱਤਾ। ਇਸ ਮੌਕੇ ਦੁਕਾਨਦਾਰਾਂ ਵੱਲੋਂ ਪਾਵਰਕੌਮ ਵਿਭਾਗ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਜ਼ਿਲ੍ਹਾ ਯੂਥ ਕਾਂਗਰਸ ਅਤੇ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਾਹੜਾ ਵੀ ਵਪਾਰੀ ਵਰਗ ਦੀ ਹੜਤਾਲ ਦੇ ਸਮਰਥਨ 'ਚ ਪੁੱਜੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਠ ਵਜੇ, ਸਵਾ ਅੱਠ ਵਜੇ ਅਸੀਂ ਆਪਣੀਆਂ ਦੁਕਾਨਾਂ ਬੰਦ ਕਰਕੇ ਗਏ ਆ। ਇਹ ਬਿੱਟੂ ਭਾਜੀ ਉੱਥੇ ਖੜੇ ਸੀ, ਇਹਨਾਂ ਦੀ ਦੁਕਾਨ ਖੁੱਲੀ ਸੀ। ਲਾਗੇ ਇੱਕ ਚੱਪਲਾਂ ਵਾਲੇ ਭਾਜੀ ਸੀ, ਉਹਨਾਂ ਦੀ ਦੁਕਾਨ ਖੁੱਲੀ ਸੀ। ਉਹਨਾਂ ਨੇ ਫੋਨ ਕੀਤਾ ਵੀ ਇੱਕ ਦੁਕਾਨ ਦੇ ਅੰਦਰ ਅੱਗ ਲੱਗੀ ਹੋਈ ਆ। ਉਸ ਬੰਦੇ ਨੇ ਆਣ ਕੇ ਆਪਣਾ ਸ਼ਟਰ ਖੋਲ੍ਹਿਆ ਵਾ ਤੇ ਅੱਗ ਇੰਨੀ ਭਾਗੀ ਕਿ ਪੰਜ ਦੁਕਾਨਾਂ ਨੂੰ ਨਾਲ ਨਾਲ ਅੱਗ ਪੈ ਗਈ, ਇੱਕ ਦੁਕਾਨ ਛੱਡ ਕੇ ਨਾਲ ਦੀ ਦੁਕਾਨ ਜਿਹੜੀ ਮੇਰੀ ਸੀ। ਅਸੀਂ ਪਿਛਲੇ ਦਿਨਾਂ ਤੋਂ ਵੇਖਦੇ ਪਏ ਹਾਂ ਵੀ ਸ਼ਹਿਰ ਦੀਆਂ ਕਦੀ ਪੰਜ ਦੁਕਾਨਾਂ ਸੜ ਗਈਆਂ, ਕਦੀ ਦੋ ਸੜ ਗਈਆਂ, ਕਦੀ ਇੱਕ ਸੜ ਗਈ। ਇਹ ਦੋ ਤਿੰਨ ਮਹੀਨੇ ਦੇ ਵਿੱਚ ਹੀ ਏਡੇ ਏਡੇ ਵੱਡੇ ਇੰਸੀਡੈਂਟ ਹੋਏ ਆ। ਅਸੀਂ ਇਹੋ ਹੀ ਦੁਕਾਨਦਾਰ ਨੇ ਜਿਨ੍ਹਾਂ ਕੋਲੋਂ ਪੈਸੇ ਇਕੱਠੇ ਕਰਕੇ ਉਹਨਾਂ ਦੁਕਾਨਦਾਰਾਂ ਦੀ ਮਦਦ ਜਿਹੜੀ ਉਹ ਕੀਤੀ ਆ। ਇਹਦੇ ਵਿੱਚ ਕਿਸੇ ਨੇ ਕੋਈ ਬਿਜਲੀ ਬੋਰਡ ਨੇ ਨਹੀਂ ਮਦਦ ਕੀਤੀ, ਕਿਸੇ ਨੇ ਤਾਂ ਨਹੀਂ ਉਹ ਕੀਤੀ। ਜੇ ਅੱਜ ਅਸੀਂ ਦਫ਼ਤਰ ਆਏ ਆ ਰਿਕੁਐਸਟ ਕਰਨ ਵਾਸਤੇ ਵੀ ਸਾਡੀਆਂ ਤਾਰਾਂ ਬਦਲੋ, ਤੇ ਐਕਸੀਅਨ ਸਾਹਿਬ ਦਾ ਅੱਗਿਓਂ ਇੰਨਾ ਕੁ ਮਾੜਾ ਬੋਲਣਾ ਵੀ ਮੇਰੇ ਕਰਕੇ ਨਹੀਂ ਸੜੀ, ਜਦੋਂ ਫੰਡ ਹੋਣਗੇ ਉਦੋਂ ਅਸੀਂ ਜਿਹੜਾ ਬਦਲਾਂਗੇ। ਸਾਡੇ ਪ੍ਰਧਾਨ ਜੀ ਨੇ ਅੱਗੇ ਵੀ ਕਿਹਾ ਵਾ ਵੀ ਜੇ ਕੋਈ ਫੰਡਾਂ ਦੀ ਕਮੀ ਆ, ਅਸੀਂ ਕਰੋੜਾਂ ਰੁਪਈਏ ਦੁਕਾਨਾਂ ਤੇ ਲਾ ਕੇ ਬੈਠੇ ਆ, ਅਸੀਂ ਕੋਈ ਪੰਜ ਪੰਜ ਦਸ ਦਸ ਹਜ਼ਾਰ ਦੁਕਾਨਦਾਰ ਪਾ ਕੇ ਦੇ ਦਿਆਂਗੇ। ਅਸੀਂ ਦੇਣ ਨੂੰ ਤਿਆਰ ਆ, ਆ ਕਮੇਟੀ ਘਰ ਦੇਣ ਨੂੰ ਤਿਆਰ ਆ, ਅਸੀਂ ਦੇਣ ਨੂੰ ਤਿਆਰ ਆ। ਦੂਜੀ ਗੱਲ ਦੂਜੀ ਗੱਲ ਅਸੀਂ ਇਹ ਕਹਿੰਦੇ ਆ, ਵੇਖੋ ਇੱਥੇ ਕੋਈ ਰਾਜਨੀਤੀ ਨਹੀਂ ਗੀ। ਅਸੀਂ ਸ਼ਹਿਰ ਦੇ ਹਰ ਲੀਡਰ ਨੂੰ ਕਹਿੰਦੇ ਆ ਵੀ ਦੁਕਾਨਦਾਰ ਦੇ ਨਾਲ ਆਣ ਕੇ ਇੱਥੇ ਚੌਂਕ ਦੇ ਵਿੱਚ ਜੇ ਅਸੀਂ ਬੈਠੇ ਆ ਤੇ ਸਾਡਾ ਆਣ ਕੇ ਸਾਥ ਦਿਓ। ਜੇ ਅਸੀਂ ਦੁਕਾਨਦਾਰ ਹੈਗੇ ਆ ਤੇ ਤੁਸੀਂ ਲੀਡਰ ਹੈਗੇ ਹੋ। ਜੇ ਅਸੀਂ ਦੁਕਾਨਦਾਰ ਅਸੀਂ ਨਹੀਂ ਰਵਾਂਗੇ ਤੇ ਤੁਹਾਡੀਆਂ ਲੀਡਰੀਆਂ ਕਿਸੇ ਤੇ ਨਹੀਂ ਚੱਲਣੀਆਂ। ਇੱਥੇ ਆਣ ਕੇ ਬੈਠੋ। ਜੇ ਜੇ ਕੋਈ ਇੱਕ ਸਾਡੇ ਨਾਲ ਆਣ ਕੇ ਬੈਠਾ ਤੇ ਅਸੀਂ ਸ਼ਹਿਰ ਦੇ ਹਰ ਲੀਡਰ ਨੂੰ, ਹਰ ਪਾਰਟੀ ਦੇ ਲੀਡਰ ਨੂੰ ਕਹਿੰਦੇ ਆ ਵੀ ਸਾਡੇ ਨਾਲ ਆਣ ਕੇ ਇੱਥੇ ਬੈਠੋ ਤੇ ਸਾਡਾ ਸਾਥ ਦਿਓ। ਜੇ ਸਾਡੀਆਂ ਦੁਕਾਨਾਂ ਸੜ ਜਾਂਦੀਆਂ, ਅਸੀਂ ਕਿਹਾਏ ਜੋਗੇ ਨਹੀਂ ਰਹਿਣਾ। ਜਦੋਂ ਸਾਡੇ ਘਰਾਂ 'ਚ ਫੋਨ ਆਏ ਆ, ਸਾਡੇ ਘਰਦਿਆਂ ਦਾ ਕੀ ਰੋ ਰੋ ਕੇ ਬੁਰਾ ਹਾਲ ਸੀ। ਐਕਸੀਅਨ ਸਾਹਿਬ ਉੱਥੇ ਆਣ ਕੇ ਤੁਸੀਂ ਵੇਖਦੇ, ਜਾਂ ਹੁਣ ਵੇਖੋ ਬਾਜ਼ਾਰਾਂ ਦੇ ਵਿੱਚ ਕੀ ਹਾਲ ਆ। ਤੇ ਧਰਨਾ ਉਦੋਂ ਚੁੱਕਿਆ ਜਾਊਗਾ ਜਦੋਂ ਐਕਸੀਅਨ ਸਾਹਿਬ ਇੱਥੇ ਆਣ ਕੇ ਪਹਿਲੋਂ ਸੌਰੀ ਫੀਲ ਕਰਨ ਕਿ ਮੈਂ ਗਲਤ ਲਫ਼ਜ਼ ਬੋਲਿਆ, ਤੇ ਨਾਲ ਸਾਨੂੰ ਉੱਥੇ ਕਹਿਣ ਅਸੀਂ ਦੁਕਾਨਦਾਰ ਤਦ ਤੱਕ ਦੁਕਾਨਾਂ ਨਹੀਂ ਖੋਲ੍ਹਣੀਆਂ ਜਦ ਤੱਕ ਮੇਨ ਤਾਰ ਨਹੀਂ ਬਦਲੀ ਜਾਂਦੀ।
ਜਿਹੜੀ ਜਿਹੜੀ ਮੇਨ ਤਾਰ ਕੇਬਲ ਆ, ਉਹ ਨਹੀਂ ਬਦਲੀ ਜਾਂਦੀ। ਜੇ ਨਹੀਂ ਵੀ ਬਦਲਦੇ ਤੇ ਅਸੀਂ ਬਾਜ਼ਾਰ ਦੀ ਬੱਤੀ ਬੰਦ ਰਹਿਣ ਦਿਆਂਗੇ। ਅਸੀਂ ਤਾਰਾਂ ਨਹੀਂ ਪੈਣ ਦੇਣੀਆਂ, ਜੋੜ ਨਹੀਂ ਪੈਣ ਦੇਣੇ। ਹੁਣ ਹੁਣ ਜੋੜਾਂ ਦਾ ਐਂਡ ਹੋ ਗਿਆ, ਅੱਤ ਹੋ ਗਈ ਆ। ਅਸੀਂ ਫੇਰ ਐਕਸੀਅਨ ਸਾਹਿਬ ਨੂੰ ਕਵਾਂਗੇ ਵੀ ਆਪਣੀ ਕੁਰਸੀ ਦਾ ਨਜਾਇਜ਼ ਫਾਇਦਾ ਨਾ ਚੁੱਕੋ, ਇੱਥੇ ਆਓ ਤੇ ਲੋਕਾਂ ਦੀ ਗੱਲ ਸੁਣੋ, ਲੋਕਾਂ ਵਾਸਤੇ ਤੁਸੀਂ ਬੈਠੇ ਦੇ ਹੋ।
ਇਮਾਮਬਾੜਾ ਚੌਂਕ ਦੇ ਕੋਲ ਜਿਹੜੀ ਆ ਦੁਕਾਨ ਨੂੰ ਇੱਕ ਅੱਗ ਲੱਗੀ ਸੀ। ਸੋ ਸਾਰੇ ਬਾਜ਼ਾਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ, ਸਾਰੇ ਆਪ ਵੀ ਲੱਗੇ ਰਹੇ, ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਉੱਥੇ ਪਹੁੰਚੀਆਂ, ਜਿਹੜਾ ਅੱਗ, ਅੱਗ ਨੂੰ ਜਿਹੜਾ ਕਾਬੂ ਕਰ ਲਿਆ। ਸੋ ਅੱਜ ਬੜੀ ਮੰਦਭਾਗੀ ਗੱਲ ਹੈ ਕਿ ਸਾਰੇ ਬਾਜ਼ਾਰ ਦੇ ਜਿਹੜੇ ਵਪਾਰੀ ਵਰਗ ਨੇ ਸਾਰੇ, ਇਹ ਸਾਰੇ ਇਕੱਠੇ ਹੋ ਕੇ ਜਿਹੜੇ ਆ ਉਹ ਐਸਡੀਓ ਸਾਹਿਬ ਕੋਲ ਗਏ ਨੇ ਵੀ ਲਾਈਟ ਰਾਤ ਦੀ ਬੰਦ ਆ ਤੇ ਉਹਨੂੰ ਚਲਾਇਆ ਜਾਏ। ਪਰ ਐਸਡੀਓ ਸਾਹਿਬ ਨੇ ਜਦੋਂ ਐਕਸੀਅਨ ਸਾਹਿਬ ਨੂੰ ਹੈਂਡ ਫ੍ਰੀ ਕਰਕੇ ਫੋਨ ਕੀਤਾ, ਉਹਦਾ ਬਹੁਤ ਹੀ ਗਲਤ ਰਵੱਈਆ ਸੀ। ਉਹ ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗ ਲੱਗ ਗਈ ਆ ਤੇ ਮੈਂ ਕੀ ਕਰਾਂ, ਰੋਜ਼ ਹੀ ਅੱਗ ਲੱਗਦੀ, ਰੋਜ਼ ਅੱਗ ਲੱਗੀ ਰਹਿੰਦੀ ਆ, ਮੈਂ ਕੀ ਕਰਾਂ, ਤੇ ਕੋਈ ਗੱਲ ਨਹੀਂ, ਅਜੇ ਨਹੀਂ ਟਾਈਮ ਹੈਗਾ। ਸੋ ਉਸ ਤੋਂ ਬਾਅਦ ਜਿਹੜਾ ਸਾਰਿਆਂ ਨੇ ਫੈਸਲਾ ਕੀਤਾ ਕਿ ਕਿਉਂਕਿ ਜਿਹੜੀ ਵਾਇਰਾਂ ਦਾ ਮਸਲਾ ਹੈ, ਇਹ ਪਹਿਲਾਂ ਵੀ ਇਹ ਸਾਰੇ ਦੁਕਾਨਦਾਰ ਧਿਆਨ 'ਚ ਲਿਆ ਚੁੱਕੇ ਨੇ ਕਿ ਤਾਰਾਂ ਜਿਹੜੀਆਂ ਉਹ ਬਹੁਤ ਨੀਵੀਆਂ, ਕਿਉਂਕਿ ਕੱਲ੍ਹ ਵੀ ਫਾਇਰ ਬ੍ਰਿਗੇਡ ਦੀ ਜਦੋਂ ਗੱਡੀ ਆਈ ਆ, ਚਾਰ ਤੋਂ ਪੰਜ ਮਿੰਟ ਉਹ ਤਾਰਾਂ ਨੂੰ ਉੱਪਰ ਕਰ ਕਰਕੇ ਤੇ ਫਿਰ ਉੱਥੋਂ ਤੱਕ ਪੁਆਇੰਟ ਤੇ ਪਹੁੰਚੇ ਆ। ਸੋ ਇਹ ਇਹਨਾਂ ਦਾ ਜਿਹੜੀ ਹੈ ਜੈਨੂਅਨ ਮੰਗ ਹੈ। ਸੋ ਅੱਜ ਜਿਹੜਾ ਉਹਨਾਂ ਨੇ ਜਿਹੜਾ ਵਤਾਰਾ ਕੀਤਾ, ਐਕਸ਼ਨ ਸਾਹਿਬ ਨੇ ਹੈਂਡ ਫ੍ਰੀ ਕੀਤਾ ਸੀ, ਐਸਡੀਓ ਸਾਹਿਬ ਨੇ ਬਹੁਤ ਗਲਤ ਬੋਲੇ ਨੇ। ਸੋ ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਕੋ ਕਿ ਇਹੋ ਜਿਹੇ ਜਿਹੜੇ ਅਫਸਰ ਆ, ਇਹ ਤੇ ਚਲੋ ਇਹ ਮਸਲਾ ਹੋ ਗਿਆ, ਮੈਂ ਇੱਕ ਦੋ ਮਸਲੇ ਹੋਰ ਦੱਸਣਾ ਚਾਹੁੰਦਾ। ਸ਼ਹਿਜ਼ਾਦਾ ਨੰਗਲ ਜੀ ਉੱਥੇ ਟਰਾਂਸਫਾਰਮ ਦੀ ਉੱਥੇ ਬਿਜਲੀ ਦੀ ਬੜੀ ਘੱਟ ਆਉਂਦੀ ਸੀ ਤੇ ਟਰਾਂਸਫਾਰਮ ਮਨਜ਼ੂਰ ਕਰਾਇਆ ਤੇ ਸਮਾਨ ਵੀ ਜਿਹੜਾ ਉੱਥੇ ਪਹੁੰਚ ਗਿਆ ਮੌਕੇ ਤੇ, ਤੇ ਪਰ ਐਕਸੀਅਨ ਵੱਲੋਂ ਜਿਹੜਾ ਦੁਬਾਰਾ ਸਮਾਨ ਜਿਹੜਾ ਉੱਥੋਂ ਚੁੱਕ ਕੇ ਵਾਪਸ ਲੈ ਕੇ ਚਲਾ ਗਿਆ ਕਿ ਨਹੀਂ ਅਜੇ ਆਪਣੇ ਝਾੜੂ ਵਾਲੇ ਕਹਿਣਗੇ ਤੇ ਫਿਰ ਲਾਉਣਾ। ਮੈਂ ਸ਼ਰਮ ਆਉਣੀ ਚਾਹੀ ਚਾਹੀਦੀ ਹੈ ਇਹੋ ਜਿਹੇ ਐਕਸੀਅਨ ਨੂੰ ਤੇ ਐਸਸੀ ਨੂੰ ਕਿ ਲੋਕੀ ਜਿਹੜੇ ਉਹ ਗਰਮੀ 'ਚ ਮਰ ਰਹੇ ਆ ਤੇ ਆਪਾਂ ਰਾਜਨੀਤੀ ਕਰ ਰਹੇ ਆ। ਸੋ ਜੋ ਇਹਨਾਂ ਦਾ ਫੈਸਲਾ ਹੋਊਗਾ ਬਾਜ਼ਾਰ ਵਾਲਿਆਂ ਦਾ, ਆਪਾਂ ਇਹਨਾਂ ਦੇ ਨਾਲ ਆ। ਜੋ ਵੀ ਇਹ ਸਾਨੂੰ ਹੁਕਮ ਲਾਉਣਗੇ, ਜੇ ਬੰਦਿਆਂ ਦੀ ਲੋੜ ਆ, ਜੇ ਕਿ ਥਾਣੇ ਇੱਥੇ ਇਹਨਾਂ ਦਾ ਆਪਣੇ ਬਿਜਲੀ ਬੋਰਡ ਦਫ਼ਤਰ ਦਾ ਘਿਰਾਓ ਕਰਨਾ ਜਾਂ ਜੰਦਰਾ ਲਾਉਣਾ ਪਿਆ ਤੇ ਜੰਦਰਾ ਪਹਿਲਾਂ ਜਿਹੜਾ ਵਾ ਮੈਂ ਲਾਵਾਂਗਾ। ਸੋ ਜੋ ਵੀ ਕਾਰਵਾਈ ਕਰਨੀ ਹੈ ਇਹ ਕਰਨ, ਜੋ ਵੀ ਇਹ ਕਹਿਣਗੇ, ਜੋ ਹੁਕਮ ਲਾਉਣਗੇ, ਆਪਾਂ ਸੰਘਰਸ਼ ਨੂੰ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ, ਕਿਉਂਕਿ ਇਹ ਇਕੱਲਾ ਇਹਨਾਂ ਦਾ ਮਸਲਾ ਨਹੀਂ, ਇਹ ਸਾਰੇ ਸ਼ਹਿਰ ਦੀ ਪ੍ਰੋਬਲਮ ਆ, ਕਿਸੇ ਦੀ ਸੁਣਵਾਈ ਨਹੀਂ ਹੈਗੀ। ਥੱਲੇ ਵਾਲੇ ਅਫਸਰ ਜੇ ਸੁਣ ਲੈਂਦੇ ਨੇ, ਐਕਸੀਅਨ ਐਸਸੀ ਦਾ ਤੇ ਦਿਮਾਗ ਹੀ ਇੰਨਾ ਖਰਾਬ ਹੋਇਆ ਕਿ ਕਿਸੇ ਨੂੰ ਉਹ ਬੰਦਾ ਸਮਝਦੇ ਨੇ। ਅੱਜ ਵੀ ਮੇਰਾ ਖਿਆਲ ਇੱਥੇ ਜਿਹੜੇ ਆਫੀਸਰ ਆਏ ਆ, ਉਹਨਾਂ ਨੇ ਐਕਸੀਅਨ ਸਾਹਿਬ ਨੂੰ ਫੋਨ ਕੀਤਾ ਕਿ ਇੱਥੇ ਆਓ ਤੇ ਇਹਨਾਂ ਦੀ ਗੱਲ ਸੁਣੋ। ਕਹਿੰਦਾ ਅਜੇ ਮੇਰੇ ਕੋਲ ਟਾਈਮ ਨਹੀਂ, ਕੱਲ੍ਹ ਦੇਖਾਂਗਾ। ਕੋਈ ਨਹੀਂ, ਜੇ ਤੇਰੇ ਕੋਲ ਟਾਈਮ ਨਹੀਂ ਤੇ ਕੋਈ ਨਹੀਂ, ਤੈਨੂੰ ਸੂਤ ਕਰਨਾ ਵੀ ਲੋਕਾਂ ਨੂੰ ਆਉਂਦਾ। ਸੋ ਪਬਲਿਕ ਸਰਵੈਂਟ ਆ, ਜੇ ਕੁਰਸੀਆਂ ਮਿਲੀਆਂ ਤੇ ਉਹਨੂੰ ਕੁਰਸੀ ਜਿਹਨੂੰ ਜਿਹੜੀ ਮਿਲੀ ਆ ਉਹਨੂੰ ਪਬਲਿਕ ਦੀ ਸੇਵਾ ਕਰੋ, ਨਾ ਕਿ ਇੱਕ ਆਪਣੇ ਅਫਸਰਸ਼ਾਹੀ ਦੇ ਇੱਥੇ ਤਾਨਾਸ਼ਾਹੀ ਜਿਹੜੀ ਆ ਉਹ ਤੁਸੀਂ ਕਰੋ। ਸੋ ਜੋ ਵੀ ਇਹ ਸੰਘਰਸ਼ ਜਿਹੜਾ ਅੱਗੇ ਨਿਕਲਣਗੇ ਉਹ ਆਪਾਂ ਵੱਡੇ ਲੈਵਲ ਤੇ ਕਰਾਂਗੇ।
ਤੇ ਗੱਲ ਵੀ ਹੋਈ ਹੈ ਸਾਰਿਆਂ ਨਾਲ। ਰਾਤੀ ਕੋਈ ਮੰਦਭਾਗੀ ਘਟਨਾ ਹੋਈ ਹੈ, ਬਾਜ਼ਾਰ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਅੱਗ ਲੱਗ ਗਈ ਹੈ।
ਤੇ ਪਰ ਉੱਥੇ ਜਿਹੜੀਆਂ ਸਾਡੀਆਂ ਕੇਬਲਾਂ ਆ, ਸਾਡੀਆਂ ਕੇਬਲਾਂ ਇੱਕ ਸਾਈਡ ਤੇ ਹੈ। ਪਰ ਚਲੋ ਬੰਦੇ ਦਾ ਨੁਕਸਾਨ ਹੋਇਆ, ਉਹ ਬੜੀ ਮਾੜੀ ਗੱਲ ਹੈ। ਕਿਸੇ ਦਾ ਨੁਕਸਾਨ ਅੱਗ ਕਰਕੇ ਨਹੀਂ ਹੋਣਾ ਚਾਹੀਦਾ। ਸਾਡੇ ਜਿਹੜੇ ਬਾਜ਼ਾਰ ਦੇ ਵਿੱਚ ਕੰਮ ਚੱਲਦੇ ਆ, ਆਲਰੇਡੀ ਐਸਟੀਮੇਟ ਪਾਸ ਹੈ। ਸਾਡੀਆਂ ਕੇਬਲਾਂ ਜਿੱਦਾਂ ਪੱਚੀ ਦੀਆਂ ਕੇਬਲਾਂ ਅਸੀਂ ਪੰਜਾਹ ਦੀਆਂ ਕਰ ਰਹੇ, ਪੰਜਾਹ ਦੀਆਂ ਪਚਾਨਵੇਂ ਕਰਾਂਗੇ। ਉਹ ਕੰਮ ਜਿਹੜੇ ਆ ਮੇਰੇ ਕੋਲ ਕਾਗਜ਼ ਪਏ ਹੋਏ, ਐਸਟੀਮੇਟ ਸਾਡੇ ਪਾਸ ਹੈ, ਸਮਾਨ ਡਰਾ ਹੋਏ ਹੋਇਆ, ਉਹ ਅਸੀਂ ਇਮੀਡੀਏਟਲੀ ਕੰਮ ਸ਼ੁਰੂ। ਤੁਸੀਂ ਨਿਰਪੱਖ ਇਨਕੁਆਇਰੀ ਹੋ ਜਾਵੇ ਤਾਂ ਤੁਹਾਨੂੰ ਵੀ ਪਤਾ ਲੱਗ ਜਾਣਾ। ਜਿੱਧਰਲੇ ਪਾਸੇ ਦੁਕਾਨ ਤੇ ਜੋ ਮੇਰੇ ਕੋਲ ਹੁਣ ਇਨਪੁਟ ਆਈ, ਮੈਂ ਆਪ ਮੌਕੇ ਤੇ ਨਹੀਂ ਗਿਆ, ਜੋ ਮੇਰੇ ਕੋਲ ਰਿਪੋਰਟ ਆਈ ਹੈ, ਜਿੱਧਰਲੇ ਪਾਸੇ ਅੱਗ ਲੱਗੀ ਹੈ ਉਧਰਲੇ ਪਾਸੇ ਸਾਡੀ ਤਾਰ ਵੀ ਹੈ ਨਹੀਂ, ਮੀਟਰ ਦੂਜੀ ਪਾਸੇ ਮੀਟਰ ਦੂਜੇ ਸਾਈਡ ਲੱਗਾ ਹੋਇਆ। ਨਹੀਂ, ਮੇਰੇ ਵੱਲੋਂ ਨਹੀਂ, ਜੇ ਕਿਸੇ ਨੇ ਕੋਈ ਵੱਧ ਘੱਟ ਕਿਸੇ ਨੇ ਕਹੀ ਹੈ ਉਹਦਾ ਚਲੋ ਮੈਂ ਵੀ ਮਾਫੀ ਮੰਗ ਲੈਣਾ। ਆਪਾਂ ਨੂੰ ਕਿਸੇ ਨਾਲ ਗਲਤ ਕਿਉਂ ਬੋਲਣਾ, ਨਹੀਂ ਬੋਲਣਾ, ਨਹੀਂ ਬੋਲਣਾ। ਜਿੱਥੇ ਰਾਤੀ ਅੱਗ ਲੱਗੀ ਉੱਥੇ ਤਾਂ ਤਾਰਾਂ ਅੱਜ ਉਹਨਾਂ ਨੂੰ ਕਹਿ ਦਿੱਤਾ ਚੇਂਜ ਕਰਨ ਨੂੰ ਸਾਡੀਆਂ, ਬਾਕੀ ਇੱਕ ਹਫਤੇ ਦੇ ਵਿੱਚ ਕੰਮ ਸ਼ੁਰੂ ਕਰ ਦਿਆਂਗੇ।
ਠੀਕ ਹੈ, thank.